ਮੁੱਛਾਂ ਖੜੀਆਂ ਕਰਕੇ ਤੇ ਉਹਨਾਂ ਵੱਲੋਂ ਵੀ ਚੈਲੰਜ ਕੀਤਾ ਗਿਆ ਵੀ ਮਤਲਬ ਤੁਸੀਂ ਇਸ ਤਰ੍ਹਾਂ ਮੈਨੂੰ ਨਹੀਂ ਦਬਾ ਸਕਦੇ, ਤੇ ਉਸ ਨੂੰ ਲੈ ਕੇ ਉਹ ਵੀਡੀਓ ਵੀ ਕਾਫੀ ਵਾਇਰਲ ਹੋਈਆਂ। ਉਹਨਾਂ ਦੇ ਖਿਲਾਫ ਜੋ ਕੁਝ ਵੀ ਸਬੂਤ ਮਿਲਦੇ ਨੇ, ਉਹ ਸਾਰੇ ਜਿਹੜੇ ਨੇ ਪੱਕੇ ਤੌਰ ਦੇ ਉੱਤੇ ਕੀਤੇ ਜਾਣ, ਤਾਂ ਕਿ ਜਿਵੇਂ ਕਿ ਦੋਸ਼ ਲੱਗਦੇ ਰਹੇ ਨੇ ਕਿ ਪਹਿਲਾਂ ਵੀ majithia ਜੇਲ੍ਹ 'ਚ ਗਏ ਤੇ ਉਹ ਬਾਹਰ ਨਿਕਲ ਆਏ, ਲਗਾਤਾਰ ਹਾਈਲਾਈਟ ਹੁੰਦੇ ਆ ਰਹੇ ਨੇ।
ਕਾਰਵਾਈ ਕੀਤੀ ਜਾਵੇ, ਕਿਉਂਕਿ ਲਗਾਤਾਰ bikram singh majithia ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆਉਂਦੇ। ਕੋਈ ਮੁੱਦਾ ਤਾਂ ਸੀਗਾ, bikram majithia ਵੱਲੋਂ ਟਵੀਟ ਕੀਤਾ ਜਾਂਦਾ ਸੀਗਾ, ਸ਼ਰੇਆਮ ਬੇਬਾਕੀ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਉਹ ਨਿਸ਼ਾਨੇ ਵਿੰਨ੍ਹਦੇ ਹੋਏ ਨਜ਼ਰ ਆਉਂਦੇ।
ਸੁਖਬੀਰ ਸਿੰਘ ਬਾਦਲ ਹੋਣਾਂ ਦੇ ਨਾਲੋਂ ਜ਼ਿਆਦਾ ਉਹ ਹਾਵੀ ਹੋ ਰਹੇ ਸੀ ਦੂਜੀਆਂ ਪਾਰਟੀਆਂ ਦੇ ਉੱਤੇ, ਤੇ ਹੋਰ ਕੋਈ ਲੀਡਰ ਜਿਹੜਾ ਸੀ ਸ਼੍ਰੋਮਣੀ ਅਕਾਲੀ ਦਲ ਦਾ ਐਡਾ ਜਿਹੜਾ ਸੀ ਉਹ ਕੱਦ ਵਾਲਾ ਨਹੀਂ ਦਿਖਦਾ ਸੀਗਾ।
ਨਹੀਂ ਸੀਗਾ ਉੱਭਰ ਕੇ ਸਾਹਮਣੇ ਆਵੇ ਜੀ।
bikram singh majithia, ਹੁਣ ਜੇ bikram singh majithia ਜੇਲ੍ਹ ਦੇ ਵਿੱਚੋਂ ਵੀ ਰਹਿੰਦੇ ਹੋਏ ਵੀ ਲਗਾਤਾਰ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਹਾਈਲਾਈਟ ਹੁੰਦੇ ਆ ਰਹੇ ਨੇ, ਤਾਂ ਇਹਦਾ ਮਤਲਬ ਇਹ ਹੈ ਕਿ ਜਦੋਂ ਉਹ ਬਾਹਰ ਆਉਣਗੇ ਤਾਂ ਫਿਰ ਆਪਣੇ ਆਪ ਦੇ ਵਿੱਚ ਪਾਰਟੀਆਂ ਦੇ ਉੱਤੇ ਹਾਵੀ ਹੁੰਦੇ ਨਜ਼ਰ ਆਉਣਗੇ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵੱਡੇ ਲੀਡਰ ਨੇ ਜੀ bikram singh majithia, ਜੋ ਕਿ 25 ਜੂਨ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਵਿਜੀਲੈਂਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਜੀ ਤੇ ਉਹ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਨੇ। ਲਗਾਤਾਰ ਐਪਲੀਕੇਸ਼ਨਾਂ ਦਾਖਲ ਕੀਤੀਆਂ ਗਈਆਂ ਜੀ, ਹਾਈ ਕੋਰਟ ਦੇ ਵਿੱਚ ਵੀ ਜ਼ਮਾਨਤ ਦਿੱਤੀ ਜਾਵੇ, ਪਰ ਹਾਈ ਕੋਰਟ ਤੋਂ ਕੋਈ ਰਾਹਤ ਨਹੀਂ ਮਿਲੀ। ਤਾਂ ਅੱਜ bikram singh majithia ਨੂੰ ਲੈ ਕੇ supreme court ਦੇ ਵਿੱਚ ਸੁਣਵਾਈ ਹੋਈ ਹੈ। ਸਰਕਾਰ ਜਦੋਂ ਉਹਨਾਂ ਦੀ ਸੁਣਵਾਈ ਹੁੰਦੀ ਹੈ ਤਾਂ ਸਰਕਾਰ ਕੋਈ ਐਸਾ ਦਾਅ ਪੇਚ ਖੇਲਦੀ ਹੈ ਕਿ ਸੁਣਵਾਈ ਅੱਗੇ ਚਲੀ ਜਾਂਦੀ ਹੈ ਜੀ। ਪਹਿਲਾਂ 40,000 ਪੰਨਿਆਂ ਦੀ ਚਾਰਜ ਸ਼ੀਟ ਦੀ ਗੱਲ ਤੋਰੀ, ਪਰ ਅੱਜ ਸਰਕਾਰ ਨੇ supreme court 'ਚ ਪੱਖ ਰੱਖਿਆ, ਸਾਨੂੰ ਸਮਾਂ ਦਿੱਤਾ ਜਾਵੇ ਜੀ।
ਬਿਲਕੁਲ ਜੀ, bikram singh majithia ਹੁਣਾਂ ਦੇ ਉੱਤੇ ਦੋਸ਼ ਲਾਇਆ ਕਿ 540 ਕਰੋੜ ਰੁਪਏ ਦਾ ਜਿਹੜਾ ਉਹ ਉਹਨਾਂ ਦੇ ਉੱਤੇ ਦੋਸ਼ ਲੱਗਿਆ ਕਿ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਜਿਹੜਾ ਉਹ ਉਹਨਾਂ ਦੇ ਉੱਤੇ ਦਾਇਰ ਕੀਤਾ ਗਿਆ ਸੀ।
ਬਣਾਈ ਇਹਨਾਂ ਨੇ।
ਪਰ supreme court ਦੇ ਵਿੱਚ ਜਿਹੜਾ ਇਹ ਮੁੱਦਾ ਚੱਕਿਆ ਗਿਆ, ਉਹਦੇ 'ਚ ਕਿਹਾ ਗਿਆ, ਇੱਕ ਸਪਸ਼ਟ ਤੌਰ ਦੇ ਉੱਤੇ ਕਿਹਾ ਗਿਆ supreme court ਦੇ ਵਿੱਚ ਇਹਨਾਂ ਦੇ ਵਕੀਲਾਂ ਵੱਲੋਂ ਕਿ ਮਾਮਲਾ ਸਿਰਫ 40 ਕਰੋੜ ਦਾ ਹੈਗਾ, 540 ਕਰੋੜ ਦਾ ਬਣਾ ਦਿੱਤਾ ਗਿਆ। ਤੇ ਇਸ ਨੂੰ ਲੈ ਕੇ ਪਿਛਲੇ ਲੰਮੇ ਸਮੇਂ ਦੇ ਉੱਤੋਂ bikram singh majithia ਜਿਹੜਾ ਨੇ ਉਹ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਨੇ 25 ਜੂਨ 2025 ਤੋਂ। ਉਸ ਵੇਲੇ 25-30 ਜਗ੍ਹਾ ਦੇ ਉੱਤੇ ਛਾਪਾਮਾਰੀਆਂ ਕੀਤੀਆਂ ਗਈਆਂ ਸੀ ਤੇ ਉਸ ਤੋਂ ਬਾਅਦ bikram singh majithia ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਮੁੱਛਾਂ ਖੜੀਆਂ ਕਰਕੇ ਤੇ ਉਹਨਾਂ ਵੱਲੋਂ ਵੀ ਚੈਲੰਜ ਕੀਤਾ ਗਿਆ ਵੀ ਮਤਲਬ ਤੁਸੀਂ ਇਸ ਤਰ੍ਹਾਂ ਮੈਨੂੰ ਨਹੀਂ ਦਬਾ ਸਕਦੇ, ਤੇ ਉਸ ਨੂੰ ਲੈ ਕੇ ਉਹ ਵੀਡੀਓ ਵੀ ਕਾਫੀ ਵਾਇਰਲ ਹੋਈਆਂ। ਮੌਕੇ ਦੇ ਉੱਤੇ ਜਿਹੜੀ ਛਾਪਾਮਾਰੀ ਕੀਤੀ ਗਈ, ਅਫਸਰਾਂ ਦੇ ਬਾਰੇ ਉਹ ਬਿਆਨ ਜਿਹੜੇ ਨੇ ਉਹ ਕਾਫੀ ਦਿੱਤੇ ਗਏ ਵੀ ਮੈਨੂੰ ਤੰਗ ਕੀਤਾ ਜਾ ਰਿਹਾ, ਮੇਰੇ ਨਾਲ ਇੱਦਾਂ ਕੀਤਾ ਜਾ ਰਿਹਾ। ਤਾਂ ਉਹ ਇੱਕ ਅਜਿਹਾ ਮਾਮਲਾ ਸੀ ਜਿਹੜਾ ਕਿ ਪੋਲੀਟੀਕਲੀ ਕਿਤੇ ਨਾ ਕਿਤੇ, ਸਿਆਸੀ ਤੌਰ ਦੇ ਉੱਤੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਨੁਕਸਾਨ ਪਹੁੰਚਾ ਰਿਹਾ ਸੀ। ਅਜਿਹੇ ਵਿੱਚ ਹਰ ਉਹ ਹੀਲਾ ਜਿਹੜਾ ਉਹ ਕੀਤਾ ਗਿਆ ਕਿ ਇਹਨਾਂ ਦੇ ਖਿਲਾਫ ਜਿਹੜਾ ਉਹ ਕੇਸ ਹੈ ਉਹ ਕਾਨੂੰਨੀ ਤੌਰ ਤੇ, ਕਿਸੇ ਕੋਈ ਵੈਂਡੇਟਾ ਵਾਲੀ ਗੱਲ ਦੇ ਵਿੱਚ ਹੋਏ ਤਾਂ ਮੈਂ ਕਹਿ ਨਹੀਂ ਸਕਦਾ, ਲੇਕਿਨ ਕਾਨੂੰਨੀ ਤੌਰ ਦੇ ਉੱਤੇ ਕੋਈ ਵੀ ਊਣਤਾਈ ਨਾ ਰਹੇ, ਇਸ ਲਈ ਹਰ ਉਹ ਕੋਸ਼ਿਸ਼ ਕੀਤੀ ਗਈ ਵੀ ਜਿਹੜੀ ਉਹਨਾਂ ਦੇ ਖਿਲਾਫ ਜੋ ਕੁਝ ਵੀ ਸਬੂਤ ਮਿਲਦੇ ਨੇ ਉਹ ਸਾਰੇ ਜਿਹੜੇ ਨੇ ਪੱਕੇ ਤੌਰ ਦੇ ਉੱਤੇ ਕੀਤੇ ਜਾਣ, ਤਾਂ ਕਿ ਜਿਵੇਂ ਕਿ ਦੋਸ਼ ਲੱਗਦੇ ਰਹੇ ਨੇ ਕਿ ਪਹਿਲਾਂ ਵੀ majithia ਜੇਲ੍ਹ 'ਚ ਗਏ ਤੇ ਉਹ ਬਾਹਰ ਨਿਕਲ ਆਏ, ਐਤਕੀ ਉਹਨਾਂ ਨੂੰ ਬਾਹਰ ਨਾ ਨਿਕਲਣ ਦਿੱਤਾ ਜਾਵੇ।
ਕਾਰਵਾਈ ਹੋ ਜਾਏ।
ਤਾਂ ਹੋਇਆ ਵੀ ਐਂ। ਤੇ ਉਸ ਤੋਂ ਬਾਅਦ ਹੁਣ ਪਿੱਛੇ ਦਸੰਬਰ ਦੇ ਵਿੱਚ ਵੀ supreme court ਦੇ ਵਿੱਚ ਗਿਆ, ਪਿੱਛੇ ਜੇ ਹਾਈ ਕੋਰਟ ਨੇ ਜਿਹੜੇ ਆ ਉਹਨਾਂ ਨੂੰ ਜ਼ਮਾਨਤ ਦੇਣ ਤੋਂ ਇਨਕਾਰ ਕਰਤਾ ਸੀ, ਅੰਤਰਿਮ ਜ਼ਮਾਨਤ ਜਿਹੜੀ ਹੈ। ਤਾਂ ਹੁਣ supreme court ਦੇ ਵਿੱਚ ਮਾਮਲਾ ਗਿਆ ਹੋਇਆ। supreme court ਦੇ ਵਿੱਚ ਪਿਛਲੀ ਵਾਰ ਵੀ ਦਸੰਬਰ 'ਚ ਹੋਈ ਸੀ ਮੇਰੇ ਖਿਆਲ ਤੇ ਇਹਨਾਂ ਦੀ ਸੁਣਵਾਈ।
ਜੀ।
ਤਾਂ ਉਸ ਤੋਂ ਬਾਅਦ 19 ਜਨਵਰੀ ਅੱਜ ਦਾ ਦਿਨ ਜਿਹੜਾ ਸੀ ਉਹ ਤੈਅ ਕੀਤਾ ਗਿਆ ਸੀਗਾ ਕਿ ਇਸ ਤੇ ਸੁਣਵਾਈ ਹੋਏਗੀ। ਹੁਣ ਪੰਜਾਬ ਸਰਕਾਰ ਨੇ ਉਹ 2 ਹਫ਼ਤੇ ਦਾ ਸਮਾਂ ਹੋਰ ਮੰਗਿਆ, 2 ਫਰਵਰੀ ਦਾ ਦਿਨ ਮੁਕਰਰ ਕੀਤਾ ਗਿਆ।
2 ਫਰਵਰੀ
ਉਸ ਦਿਨ ਜਿਹੜੀ ਆ ਅੰਤਰਿਮ ਜ਼ਮਾਨਤ ਦੇ ਉੱਤੇ ਇਹਨਾਂ ਦੀ ਫੈਸਲਾ ਕੀਤਾ ਜਾਏਗਾ। ਜਦਕਿ ਦੂਜੇ ਪਾਸੇ ਨਾਭਾ ਦੀ ਹਾਈ ਸਿਕਿਉਰਿਟੀ ਜੇਲ੍ਹ ਦੇ ਵਿੱਚ ਬੰਦ bikram singh majithia ਹੋਣਾਂ ਦੇ ਬਾਰੇ ਇਹ ਇਨਪੁਟ ਆਈ ਸੀ ਜਿਹੜੀ ਜਿਹੜੀ ਏਜੰਸੀਆਂ ਵੱਲੋਂ, ਜਿਹੜੀ ਖੁਫੀਆ ਏਜੰਸੀਆਂ ਵੱਲੋਂ, ਸੂਈਆ ਏਜੰਸੀਆਂ ਵੱਲੋਂ ਕਿ ਉਹਨਾਂ ਦੀ ਜਾਨ ਨੂੰ ਖਤਰਾ ਹੈ, ਬੱਬਰ ਖਾਲਸਾ ਇੰਟਰਨੈਸ਼ਨਲ ਪਾਕਿਸਤਾਨ ਬੇਸਡ ਜਿਹੜੇ ਹੈਗੇ ਨੇ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰ ਸਕਦੇ ਨੇ। ਇਹਨੂੰ ਵੀ ਲੈ ਕੇ ਖਾਸਾ ਜਿਹੜਾ ਰੌਲਾ ਪਿਆ, ਹਾਈ ਕੋਰਟ ਦੇ ਵਿੱਚ ਵੀ ਮਾਮਲਾ ਗਿਆ। ਹਾਈ ਕੋਰਟ ਨੇ ਇੱਥੋਂ ਤੱਕ ਕਿ ਜਿਹੜੀਆਂ ਏਡੀਜੀਪੀ ਜੇਲ੍ਹ ਤੇ ਜੇਲ੍ਹ ਅਧਿਕਾਰੀਆਂ ਨੂੰ ਇਹਦੇ 'ਤੇ ਜਿਹੜੀ ਜ਼ਿੰਮੇਵਾਰੀ ਫਿਕਸ ਕੀਤੀ ਗਈ, ਪਰ ਇਹਦੇ ਬਾਵਜੂਦ ਵੀ ਇਹ ਅਕਾਲੀ ਦਲ ਜਿਹੜਾ ਉਹ ਗਵਰਨਰ ਸਾਹਿਬ ਨੂੰ ਮਿਲਿਆ ਤੇ ਉਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ ਕਾਫੀ ਉਹਨਾਂ ਨੇ ਚਿੰਤਾਵਾਂ ਜ਼ਾਹਰ ਕੀਤੀਆਂ। ਫਿਰ ਹੁਣ ਇਹ ਮਾਮਲਾ ਜਿਹੜਾ ਕਿਤੇ ਨਾ ਕਿਤੇ bikram singh majithia ਜਿਹੜੇ ਨੇ ਉਹ ਪਿਛਲੇ ਸਮੇਂ ਦੇ ਉੱਤੋਂ ਹਾਈਲਾਈਟ ਹੋ ਰਹੇ ਨੇ। ਬਲਵਿੰਦਰ, ਚਾਹੇ ਉਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ ਦੇਖ ਲਓ, ਚਾਹੇ ਉਹ ਜ਼ਮਾਨਤ ਨੂੰ ਲੈ ਕੇ ਦੇਖ ਲਓ, ਉਹ ਕਿਤੇ ਨਾ ਕਿਤੇ ਹਾਈਲਾਈਟ ਚ ਆ ਰਹੇ ਨੇ ਜੇਲ੍ਹ ਦੇ ਵਿੱਚ ਬੈਠੇ ਹੋਏ ਵੀ।
ਜੀ,
ਚਾਹੇ ਉਹਨਾਂ ਨੂੰ ਜਿਹੜਾ ਰਾਜਪਾਲ ਨੂੰ ਮਿਲਿਆ ਜਾ ਰਿਹਾ ਹੈ, ਚਾਹੇ ਉਹ ਹਰਸਿਮਰਤ ਕੌਰ ਬਾਦਲ ਵੱਲੋਂ ਬਿਆਨ ਦਿੱਤਾ ਜਾਵੇ ਵੀ ਪਿਛਲੇ 7 ਮਹੀਨਿਆਂ ਚੋਂ ਜੇਲ੍ਹ 'ਚ ਬੰਦ ਨੇ ਜੀ, ਹੁਣ ਚਿੱਟਾ ਕੌਣ ਵੇਚ ਰਿਹਾ। ਯਾਨੀ ਕਿ bikram singh majithia ਜਿਹੜੇ ਨੇ ਉਹ ਜੇਲ੍ਹ ਦੇ ਵਿੱਚ ਬੰਦ ਹੋਣ ਦੇ ਬਾਵਜੂਦ ਵੀ ਪਬਲਿਕ ਦੀ ਨਜ਼ਰ ਦੇ ਵਿੱਚ ਲਗਾਤਾਰ ਹਾਈਲਾਈਟ ਹੁੰਦੇ ਆ ਰਹੇ ਨੇ।
ਕਿਉਂਕਿ ਲਗਾਤਾਰ bikram singh majithia ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆਉਂਦੇ। ਕੋਈ ਮੁੱਦਾ ਤਾਂ ਸੀਗਾ bikram majithia ਵੱਲੋਂ ਟਵੀਟ ਕੀਤਾ ਜਾਂਦਾ ਸੀਗਾ, ਸ਼ਰੇਆਮ ਬੇਬਾਕੀ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਉਹ ਨਿਸ਼ਾਨੇ ਵਿੰਨ੍ਹਦੇ ਹੋਏ ਨਜ਼ਰ ਆਉਂਦੇ ਸੀ। ਆਪਾਂ ਦੇਖਿਆ ਸੀਗਾ ਐਨਕ ਵਾਲਾ ਮੁੱਦਾ ਸੀਗਾ ਤਾਂ ਕਿਵੇਂ ਬੇਬਾਕੀ ਦੇ ਨਾਲ ਬੋਲਦੇ। ਕਿਤੇ ਨਾ ਕਿਤੇ ਸਰਕਾਰ ਨੂੰ ਵੀ ਸੀਗਾ ਵੀ bikram singh majithia ਸਰਕਾਰ ਦੇ ਖਿਲਾਫ ਖੁੱਲ੍ਹ ਕੇ ਬੋਲਦੇ ਨੇ ਤੇ ਲੋਕਾਂ ਦੇ ਵਿੱਚ ਇੱਕ ਹੋਰ ਹੀ ਔਰਾ ਸੀਗਾ bikram singh majithia ਨੂੰ ਲੈ ਕੇ ਜੀ।
ਦੇਖੋ, ਇੱਕ ਚੀਜ਼ ਦੇਖੋ, ਆਪਾਂ ਜੇਕਰ ਧਿਆਨ ਨਾਲ ਸਮਝੀਏ ਨਾ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮਹਿਜ ਇੱਕੋ ਇੱਕ ਲੀਡਰ ਜਿਹੜੇ ਸੀਗੇ ਉਹ ਜਿਹੜੇ ਸੀ ਇਸ ਵੇਲੇ ਸਰਕਾਰ ਦੇ ਉੱਤੇ ਜਾਂ ਵਿਰੋਧੀ ਪਾਰਟੀਆਂ ਦੇ ਉੱਤੇ ਹਾਵੀ ਹੋ ਰਹੇ ਸੀ, ਉਹ ਸੀ bikram singh majithia.
ਜੀ।
ਤੁਸੀਂ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਜਦੋਂ ਤੋਂ ਬਰਗਾੜੀ ਕਾਂਡ ਜਾਂ ਇਸ ਤਰ੍ਹਾਂ ਦੀਆਂ ਗੱਲਾਂ ਹੋਈਆਂ ਨੇ ਤੇ ਉਹਨਾਂ ਨੂੰ ਜਿਹੜਾ ਉਹ ਉਹਨਾਂ ਵਿਰੋਧੀ ਪਾਰਟੀਆਂ ਵੱਲੋਂ ਜਾਂ ਦੂਜੇ ਲੋਕਾਂ ਵੱਲੋਂ ਉਹਨਾਂ ਸੀਰੀਅਸਲੀ ਨਹੀਂ ਲਿਆ ਜਾਂਦਾ ਸੀ।
ਹੂੰ
ਭਾਵੇਂ ਕਿ ਉਹ ਅਕਾਲੀ ਦਲ ਦੇ ਪ੍ਰਧਾਨ ਨੇ, ਮੇਰੀ ਸ਼ਾਇਦ ਗੱਲ ਉਹਨਾਂ ਕਿਸੇ ਨੂੰ ਪਸੰਦ ਨਾ ਵੀ ਆਵੇ, ਪਰ ਧਰਾਤਲ ਦੀ ਸੱਚਾਈ ਇਹੀ ਹੈ ਕਿ ਉਹ ਇਸ ਵੇਲੇ ਪਿਛਲੇ ਸਮੇਂ ਦੇ ਦੌਰਾਨ ਜਿਹੜੇ ਨੇ ਉਹ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਨਾਲੋਂ ਜ਼ਿਆਦਾ ਉਹ ਹਾਵੀ ਹੋ ਰਹੇ ਸੀ ਦੂਜੀਆਂ ਪਾਰਟੀਆਂ ਦੇ ਉੱਤੇ, ਤੇ ਹੋਰ ਕੋਈ ਲੀਡਰ ਜਿਹੜਾ ਸੀ ਸ਼੍ਰੋਮਣੀ ਅਕਾਲੀ ਦਲ ਦਾ ਐਡਾ ਜਿਹੜਾ ਸੀ ਉਹ ਕੱਦ ਵਾਲਾ ਨਹੀਂ ਦਿਖਦਾ ਸੀਗਾ।
ਨਹੀਂ ਸੀਗਾ ਉੱਭਰ ਕੇ ਸਾਹਮਣੇ ਆਵੇ ਜੀ,
ਤੇ ਉਹਨਾਂ ਦੇ ਜੇਲ੍ਹ ਦੇ ਵਿੱਚ ਜਾਣ ਵੇਲੇ ਦੀ ਤੁਸੀਂ ਜਦੋਂ ਵੀਡੀਓ ਦੇਖੋਗੇ ਤਾਂ ਉਦੋਂ ਵੀ ਜਿਸ ਤਰ੍ਹਾਂ ਮੁੱਛਾਂ ਖੜੀਆਂ ਕਰਕੇ ਜੋ ਵੀ ਉਹਨਾਂ ਨੇ ਉਸ ਟਾਈਮ ਉੱਥੇ ਆਪਣਾ ਕਿਰਦਾਰ ਸ਼ੋਅ ਕੀਤਾ ਵੀ ਕਿੰਨੇ ਵੱਡੇ ਲੀਡਰ ਨੇ ਉਹ, ਜਾਂ ਜੋ ਵੀ ਸਰਕਾਰ ਦੇ ਖਿਲਾਫ ਉੱਥੇ ਬੋਲੇ, ਤਾਂ ਉਹ ਕਿਤੇ ਨਾ ਕਿਤੇ ਉਹ ਸਰਕਾਰ ਦੀ ਦਿੱਖ ਨੂੰ ਜਾਂ ਪਾਰਟੀਆਂ ਦੀ ਦਿੱਖ ਨੂੰ ਜਿਹੜਾ ਉਹ ਚੈਲੰਜ ਸੀਗਾ ਜਾਂ ਸਰਕਾਰ ਦੀ ਦਿੱਖ ਨੂੰ ਜਿਹੜਾ ਉਹ ਸੱਟ ਮਾਰਦੀ ਸੀ।
ਅੜੇ ਹੋਏ ਦੇਖੇ ਜੀ। ਹਾਂ
ਤਾਂ ਫਿਰ ਜਦੋਂ ਹੁਣ ਜੇਲ੍ਹ 'ਚ ਗਏ ਨੇ ਤਾਂ ਫਿਰ ਕਿਤੇ ਨਾ ਕਿਤੇ ਉਹ ਹਾਈਲਾਈਟ ਹੁੰਦੇ ਆ ਰਹੇ ਨੇ, ਭਾਵੇਂ ਕਿ ਉਹਨਾਂ ਤੇ ਦੋਸ਼ ਬੜੇ ਗੰਭੀਰ ਲੱਗਦੇ ਰਹੇ ਨੇ, ਚਿੱਟਾ ਵੇਚਣ ਦੇ ਦੋਸ਼ ਲੱਗਦੇ ਰਹੇ ਨੇ, ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਦੋਸ਼ ਲੱਗਦੇ ਰਹੇ ਨੇ, ਹੋਰ ਬੜੀਆਂ ਚੀਜ਼ਾਂ ਦੇ ਦੋਸ਼ ਲੱਗਦੇ ਨੇ, ਪਰ ਫਿਰ ਵੀ ਉਹਨਾਂ ਨੂੰ ਜਿਹੜਾ ਹੈ ਉਹ ਇੱਕ ਵੱਡੇ ਲੀਡਰ ਦੇ ਵਜੋਂ ਜਿਹੜਾ ਉਹ ਪੇਸ਼ ਕੀਤਾ ਜਾਂਦਾ ਰਿਹਾ।
ਜੀ, ਉੱਭਰ ਕੇ ਸਾਹਮਣੇ ਜੀ
ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ ਉਹ ਉਹਨਾਂ ਨੂੰ ਉਹਨਾਂ ਨਹੀਂ ਰਿਹਾ, ਪਰ bikram singh majithia, ਹੁਣ ਜੇ bikram singh majithia ਜੇਲ੍ਹ ਦੇ ਵਿੱਚੋਂ ਰਹਿੰਦੇ ਹੋਏ ਵੀ ਲਗਾਤਾਰ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਹਾਈਲਾਈਟ ਹੁੰਦੇ ਆ ਰਹੇ ਨੇ, ਤਾਂ ਇਹਦਾ ਮਤਲਬ ਇਹ ਹੈ ਕਿ ਜਦੋਂ ਉਹ ਬਾਹਰ ਆਉਣਗੇ ਤਾਂ ਫਿਰ ਆਪਣੇ ਆਪ ਦੇ ਵਿੱਚ ਪਾਰਟੀਆਂ ਦੇ ਉੱਤੇ ਹਾਵੀ ਹੁੰਦੇ ਨਜ਼ਰ ਆਉਣਗੇ।
ਜੀ। ਸੋ ਸਰ, ਮੈਂ ਇੱਥੇ ਵੀ ਗੱਲ ਕਰੂੰਗਾ, ਜਦੋਂ bikram singh majithia ਨੂੰ ਮੋਹਾਲੀ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਸੀ ਤਾਂ ਉਹਨਾਂ ਦੀ ਇੱਕ ਝਲਕ ਤੱਕ ਨਹੀਂ ਸੀ ਕੈਮਰੇ ਸਾਹਮਣੇ ਦਿਖਾਈ ਜਾਂਦੀ, ਦੂਰੋਂ ਮੀਡੀਆ ਨੂੰ ਖੜਾ ਕਰ ਦਿੱਤਾ ਜਾਂਦਾ ਸੀਗਾ ਤੇ ਕੋਰਟ ਕੰਪਲੈਕਸ ਦੇ ਨੀਚੇ ਪਰਦੇ ਲਗਾ ਦਿੱਤੇ ਗਏ ਸੀਗੇ ਜੀ ਵੀ bikram singh majithia ਦੀ ਕਿਸੇ ਨੂੰ ਸ਼ਕਲ ਤੱਕ ਨਾ ਦਿਖਾਈ ਜਾਵੇ। ਗੱਡੀਆਂ ਨੀਚੇ ਜਾਂਦੇ ਸੀਗੀਆਂ ਤਾਂ ਕੋਰਟ ਦੇ ਵਿੱਚ ਵੀ ਕੈਮਰੇ ਸੀ ਜਾਂਦੇ ਸੀ, ਗੁਪਤ ਤਰੀਕੇ ਲੈ ਕੇ ਆਉਂਦੇ ਸੀ ਜੀ।
ਨਹੀਂ ਖੈਰ, ਕੋਰਟ ਦੇ ਵਿੱਚ ਹੋਰ ਵੀ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਕੈਮਰੇ ਨਹੀਂ ਜਾਣ ਦਿੱਤੇ ਜਾਂਦੇ ਕੋਰਟ ਦੇ, ਹਾਂ ਪਾਰਕਿੰਗ ਲੈ ਕੇ, ਹਾਂ ਕੋਰਟ ਕੰਪਲੈਕਸ ਦੇ ਵਿੱਚ ਤਾਂ ਵੈਸੇ ਅਦਾਲਤਾਂ ਦੇ ਆਰਡਰ ਹੁੰਦੇ ਨੇ, ਹੁਕਮ ਹੁੰਦੇ ਨੇ ਕਿ ਕੋਰਟ ਕੰਪਲੈਕਸ ਦੇ ਅੰਦਰ ਤੁਸੀਂ ਜਿਹੜੀ ਆ ਉਹ ਵੀਡੀਓ ਸ਼ੂਟ ਨਹੀਂ ਕਰ ਸਕਦੇ, ਪਰ ਇਹਦੇ ਬਾਵਜੂਦ ਵੀ ਮੀਡੀਆ ਦੇ ਕੁਝ ਸਾਥੀ ਜਿਹੜੇ ਨੇ ਉਹ ਕਰ ਲੈਂਦੇ ਨੇ।
ਨਹੀਂ, ਬਾਹਰ ਵੀ ਗੱਲ ਕਰੀ ਜਿਵੇਂ ਪਾਰਕਿੰਗ ਨੂੰ ਲੈ ਕੇ ਵੀ ਜਿਵੇਂ। ਹੂੰ ਹੂੰ ਜੀ ਜੀ।
ਪਰ ਮੈਂ ਤਾਂ ਪਿਛਲੇ ਸਮੇਂ ਦੇ ਦੌਰਾਨ ਇੱਕ ਚੰਡੀਗੜ੍ਹ ਕੋਰਟ ਦੇ ਵਿੱਚ, ਮੋਹਾਲੀ ਕੋਰਟ ਦੇ ਵਿੱਚ ਇਹੋ ਜਿਹੇ ਮਾਮਲੇ ਵੀ ਦੇਖੇ ਸੀ ਕਿ ਲੋਕੀ ਜਿਹੜੇ ਸੀ ਅਦਾਲਤ ਦੇ ਅੰਦਰ ਦੀ ਕਾਰਵਾਈ ਜਿਹੜੇ ਸੀ ਬਾਹਰ ਖੜੇ ਸ਼ੂਟ ਕਰਨ ਲੱਗ ਜਾਂਦੇ ਸੀਗੇ, ਅਦਾਲਤ ਦੀ ਅੰਦਰ ਦੀ ਰੂਮ, ਜਿਹੜਾ ਕੋਰਟ ਰੂਮ ਦੇ ਅੰਦਰ ਦੀ, ਉਹ ਦੂਰੋਂ ਖੜ ਕੇ, ਤੇ ਉਹਨਾਂ ਨੂੰ ਜੱਜ ਸਾਹਿਬ ਨੇ ਇੱਕ ਵਾਰੀ ਕਿਹਾ, ਦੋ ਵਾਰੀ ਕਿਹਾ, ਤਿੰਨ ਵਾਰੀ ਕਿਹਾ, ਫਿਰ ਉਹਨਾਂ ਨੂੰ ਕਹਿਤਾ ਵੀ ਤੁਹਾਡੇ ਉੱਤੇ ਜਿਹੜਾ ਕਾਰਵਾਈ ਕੀਤੀ ਜਾਏਗੀ।
ਹੂੰ ਕੋਰਟ ਰੂਮ ਹੁੰਦਾ ਜੀ। ਹੂੰ ਕਾਰਵਾਈ ਹੋਵੇ ਜੀ।
ਪਰ ਇਹਦੇ ਬਾਵਜੂਦ ਵੀ ਮੀਡੀਆ ਦੇ ਕੁਝ ਸਾਥੀ ਉਸ ਟਾਈਮ ਹਟੇ ਨਹੀਂ ਸੀ, ਮੇਰੇ ਕੋਲ ਇਦਾਂ ਦੀਆਂ ਰਿਪੋਰਟਾਂ ਵੀ ਆਈਆਂ ਸੀਗੀਆਂ। ਤੇ ਪਰ ਪੁਲਿਸ ਦੀ ਸਖਤੀ ਜਿਹੜੀ ਆ ਉਹ ਅਕਸਰ ਹੋਰ ਵੀ ਮਾਮਲਿਆਂ ਵਿੱਚ ਹੁੰਦੀ ਰਹੀ ਹੈ, ਪਰ ਇਹ ਕਿਉਂਕਿ ਇਹ ਲੀਡਰ ਜਿਹੜੇ ਇਹੋ ਜਿਹੇ ਸੀਗੇ ਉਹਨਾਂ ਨੂੰ ਹਾਈਲਾਈਟ ਨਹੀਂ ਕਰਨਾ ਚਾਹੁੰਦੇ ਸੀਗੇ, ਤਾਂ ਉਹ ਫਿਰ ਉਹਨਾਂ ਦੀ ਫੁਟੇਜ ਜਿਹੜੀ ਸੀਗੀ ਉਹ ਨਹੀਂ ਜਾਣ ਦੇਣਾ ਚਾਹੁੰਦੇ ਸੀ ਲੋਕਾਂ ਤੱਕ, ਜਾਂ ਇਹਦੇ ਪਿੱਛੇ ਹੋਰ ਵੀ ਕਈ ਕਾਰਨ ਹੁੰਦੇ ਨੇ। ਹਾਈ ਕੋਰਟ ਦੇ ਵਿੱਚ ਵੀ, ਹਾਈ ਕੋਰਟ ਦੇ ਵੀ ਹੁਕਮ ਹੁੰਦੇ ਨੇ ਇਸ ਮਾਮਲੇ ਨੂੰ ਲੈ ਕੇ ਵਿਕਰਮ, ਬਲਜੀਤ, ਆਪਣਾ ਬਿੱਟੂ, ਕਿ ਇਸ ਨੂੰ ਤੁਸੀਂ ਦੇਖੋਗੇ ਹਾਈ ਕੋਰਟ ਦੇ ਸਖਤ ਹੁਕਮ ਨੇ ਕਿ ਜਦੋਂ ਤੱਕ ਕਿਸੇ ਬੰਦੇ ਨੂੰ ਅਦਾਲਤ ਵੱਲੋਂ ਦੋਸ਼ੀ ਨਹੀਂ ਠਹਿਰਾਇਆ ਜਾਂਦਾ, ਉਦੋਂ ਤੱਕ ਤੁਸੀਂ ਕਿਸੇ ਨੂੰ ਤੁਸੀਂ ਦੀ ਦਿੱਖ ਨਹੀਂ ਖਰਾਬ ਕਰ ਸਕਦੇ, ਕਿਸੇ ਨੂੰ ਤੁਸੀਂ ਉਹ ਮੁਜਰਮ ਨਹੀਂ ਕਹਿ ਸਕਦੇ। ਮੈਂ ਜ਼ਿਆਦਾਤਰ ਮੇਰੇ ਮੀਡੀਆ ਦੇ ਸਾਥੀ ਜਿਹੜੇ ਨੇ ਉਹਨਾਂ ਨੂੰ ਮੈਂ ਦੱਸਣਾ ਚਾਹਾਂਗਾ ਕਿ ਜਿੰਨੇ ਵੀ ਮੀਡੀਆ ਦੇ ਸਾਥੀ ਨੇ, ਉਹ ਪੁਲਿਸ ਵੱਲੋਂ ਇਹ ਲਿਖਿਆ ਜਾਂਦਾ, ਪ੍ਰੈਸ ਨੋਟ ਆਉਂਦਾ ਕਿ ਦੋਸ਼ੀ ਨੇ ਫਲਾਣਾ ਐ ਕੀਤਾ ਜਾਂ ਫਲਾਣੇ ਐਨੇ ਦੋਸ਼ੀ, ਸਿੱਧੇ ਤੌਰ ਦੇ ਉੱਤੇ ਪੁਲਿਸ ਦੀ ਭਾਸ਼ਾ ਹੀ ਜਿਹੜੀ ਆ ਉਹ ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਨਸ਼ਰ ਕਰ ਦਿੱਤੀ ਜਾਂਦੀ ਹੈ, ਜਦ ਕਿ ਹੋਣਾ ਇਹ ਚਾਹੀਦਾ ਕਿ ਉਹ ਉਦੋਂ ਤੱਕ ਮੁਲਜ਼ਮ ਹੁੰਦਾ ਜਦੋਂ ਤੱਕ ਉਸ ਨੂੰ ਅਦਾਲਤ ਜਿਹੜੀ ਆ ਉਹ ਦੋਸ਼ੀ ਨਹੀਂ ਠਹਿਰਾ ਦਿੰਦੀ। ਜਦੋਂ ਅਦਾਲਤ ਦੋਸ਼ੀ ਠਹਿਰਾ ਦਿੰਦੀ ਹੈ, ਉਦੋਂ ਆਪਾਂ ਉਹਨਾਂ ਨੂੰ ਦੋਸ਼ੀ ਕਹਿਣਾ ਹੈਗਾ, ਉਸ ਤੋਂ ਪਹਿਲਾਂ ਨਹੀਂ ਕਹਿਣਾ। ਲੇਕਿਨ ਅਦਾਲਤੀ ਹੁਕਮਾਂ ਨੂੰ ਜਿਹੜਾ ਉਹ ਜ਼ਿਆਦਾਤਰ ਤਰੀਕੇ ਦੇ ਨਾਲ ਪੜ੍ਹਿਆ ਨਹੀਂ ਜਾਂਦਾ ਜਾਂ ਦੇਖਿਆ ਨਹੀਂ ਜਾਂਦਾ, ਜਾਂ ਅਦਾਲਤਾਂ ਵੱਲੋਂ ਸਖਤ ਜਿਹੜੇ ਇਸ ਮਾਮਲੇ ਨੂੰ ਲੈ ਕੇ ਕੁਝ ਜ਼ਿਆਦਾ ਸਖਤੀ ਨਹੀਂ ਕੀਤੀ ਜਾਂਦੀ, ਇਸ ਕਰਕੇ ਹਾਲੇ ਤੱਕ ਚੱਲੀ ਜਾ ਰਿਹਾ, ਚੱਲੀ ਜਾ ਰਿਹਾ। bikram singh majithia ਦੇ ਹੋਣ ਦੇ ਮਾਮਲੇ ਦੇ ਵਿੱਚ ਵੀ ਜਿਹੜਾ ਹੈ ਉਹ ਸ਼ਾਇਦ ਉਹਦੇ ਪਿੱਛੇ ਇਹ ਕਾਰਨ ਹੋ ਸਕਦੇ ਨੇ ਕਿ ਜਦੋਂ ਤੱਕ ਉਹਨਾਂ ਨੂੰ ਦੋਸ਼ੀ ਨਹੀਂ ਠਹਿਰਾਇਆ ਜਾਂਦਾ, ਜੇਕਰ ਉਹਨਾਂ ਦੀ ਵੀਡੀਓ ਜਾਂ ਕੋਈ ਇਸ ਤਰ੍ਹਾਂ ਦੀ ਉਹਨਾਂ ਨੂੰ ਮੁਲਜ਼ਮ ਦੇ ਤੌਰ ਦੇ ਉੱਤੇ ਜੇਲ੍ਹ 'ਚ ਪੇਸ਼, ਕੋਰਟ 'ਚ ਪੇਸ਼ ਕਰਦੇ ਦਿਖਾਵਾਂਗੇ, ਤੇ ਕੱਲ੍ਹ ਨੂੰ ਹੋ ਸਕਦਾ ਕਿ ਕੰਟੈਂਪਟ ਆਫ ਕੋਰਟ ਜਾਂ ਫਿਰ ਜਿਹੜਾ ਹੈ ਉਹ ਡੈਫਾਮੇਸ਼ਨ ਦਾ ਕੇਸ ਜਿਹੜਾ ਉਹ ਪਾਇਆ ਜਾ ਸਕਦਾ ਕਿ ਇਹ ਤੁਸੀਂ ਸਾਡੀ ਦਿੱਖ ਖਰਾਬ ਕੀਤੀ ਹੈ। ਕੁਛ ਇਦਾਂ ਦੀ ਸੋਚ ਵੀ ਹੋ ਸਕਦੀ ਹੈ
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।